ਅਕਸਰ ਗੁਰਦਾਸ ਮਾਨ ਜੀ ਦਾ ਇੱਕ ਗਾਣਾ ਸੁਣਿਆ ਆਪਾਂ ਸਾਰਿਆਂ ਨੇ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਖਾਈਏ। ਰੋਟੀ ਜਿਹੜੀ ਦੋ ਟਾਈਮ ਦੀ, ਉਹ ਹੱਕ ਦੀ ਹੋਣੀ ਚਾਹੀਦੀ ਹੈ, ਨਿਹੱਕੀ ਨਹੀਂ ਹੋਣੀ ਚਾਹੀਦੀ। ਅੱਜ ਉਹਨਾਂ ਨੌਜਵਾਨਾਂ ਦੇ ਮੂੰਹ ਤੇ ਇੱਕ ਚਪੇੜ ਵੱਜਣੀ ਹੈ, ਜਿਹੜੇ ਨੌਜਵਾਨ ਕੰਮ ਕਾਰ ਕਰਨ ਤੋਂ ਡਰਦੇ ਨੇ। ਉਹ ਕਹਿ ਦਿੰਦੇ ਨੇ ਜੀ, ਪੈਂਟ ਸ਼ਰਟ ਸੋਹਣੀ ਪਾਉਣੀ ਹੈ, ਪਰ ਮਿੱਟੀ ਲੱਗਣ ਨਹੀਂ ਦੇਣੀ, ਰੋਟੀ ਪਾਣੀ ਰਜਵਾਂ ਖਾਣਾ ਹੈ, ਹੱਥ ਟੱਕਾ ਤੋੜ ਕੇ ਰਾਜੀ। ਅੱਜ ਇੱਕ ਅਜਿਹਾ ਸ਼ਖਸ ਸਾਨੂੰ ਮਿਲਿਆ ਸੀ ਤਰਨਤਾਰਨ ਏਰੀਏ ਦੇ ਵਿੱਚ, ਪਿੰਡ ਹੈ ਉਹਨਾਂ ਦਾ ਰੂੜੇ ਹਾਂਸਲ। ਮਿਹਨਤ ਕਰਦੇ ਨੇ। ਉਮਰ ਦੀ ਜੇ ਗੱਲ ਕਰਾਂ ਤੇ ਉਮਰ 60 ਤੋਂ ਪਲੱਸ ਹੋਊਗੀ। ਮਿਹਨਤ ਕੀ ਹੈ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਪਰ ਨੌਜਵਾਨੋ, ਥੋੜ੍ਹਾ ਕਾਇਮ ਹੋ ਜਾਓ। ਬਾਪੂ ਦੀ ਸਿਹਤ ਦੇਖ ਕੇ ਤਾਂ ਤੁਸੀਂ ਕਹੋਗੇ ਕਿ ਬਾਪੂ ਮਸਾਂ 5 ਜਾਂ 7 ਕਿਲੋਮੀਟਰ ਚੱਲਦਾ ਹੋਊ, ਪਰ ਬਾਪੂ ਦੀ ਐਵਰੇਜ 50 ਤੋਂ 60 ਕਿਲੋਮੀਟਰ ਦੀ ਹੈ। 50 ਤੋਂ 60 ਕਿਲੋਮੀਟਰ ਬਾਪੂ ਰੋਜ਼ ਸਫ਼ਰ ਕਰਦਾ ਹੈ। ਸਫ਼ਰ ਕਰਕੇ ਆਪਣੇ ਘਰ ਦੇ ਗੁਜ਼ਾਰੇ ਲਈ, ਯਾਨੀ ਕਹਿ ਲਓ ਕਿ ਮਨ ਦੇ ਇੱਕ ਸਿਦਕ ਦੇ ਲਈ ਕਿ ਬੈਠਣਾ ਨਹੀਂ ਵਿਹਲੇ, ਕਿਉਂਕਿ ਅੱਜ ਕੱਲ੍ਹ ਬਜ਼ੁਰਗਾਂ ਦੀ ਸੋਚ ਹੁੰਦੀ ਜੇ ਮੰਜੇ ਤੇ ਬਹਿ ਗਏ ਤੇ ਜੁੜੇ ਜਾਵਾਂਗੇ, ਗੋਡੇ ਜੁੜੇ ਜਾਣਗੇ, ਕੰਮ ਨਹੀਂ ਕੀਤਾ ਜਾਂਦਾ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਪਰ ਮੇਰੇ ਨਾਲ ਇਸ ਟਾਈਮ ਬਾਪੂ ਜੀ ਮੌਜੂਦ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ। ਬਾਪੂ ਜੀ ਦੇ ਹੱਥ ਦੇ ਵਿੱਚ ਪੰਜਾਬ ਦੇ ਕੈਲੰਡਰ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਉਮਰ ਕਿੰਨੀ ਹੈ?
ਉਮਰ ਹੈ ਜੀ ਮੇਰੀ ਕੋਈ 74, 75 ਹੈ।
75 ਹੈ। ਹਾਂ। ਬਾਪੂ ਜੀ, ਸੋਹਣਾ ਲੱਗਾ ਵੈਸੇ ਸਾਨੂੰ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਪਰ ਕੋਈ ਮਜਬੂਰੀ ਹੈ ਕੰਮ ਪਿੱਛੇ ਕਿ ਵੈਸੇ ਮਨ ਦੇ ਸਕੂਨ ਲਈ?
ਨਹੀਂ, ਕੋਈ ਮਜਬੂਰੀ ਨਹੀਂ ਗੀ।
ਅੱਛਾ ਜੀ।
ਸਿਰਫ ਇੰਨਾ ਹੀ ਆ ਵੀ ਆਦਤ ਬਣੀ, ਜਿਹੜਾ ਕੰਮ ਕਰਨ ਵਾਲਾ ਬੰਦਾ ਉਹ ਕੰਮ ਕੀਤੇ ਤੋਂ ਬਿਨਾਂ ਨਹੀਂ ਰਹਿ ਸਕਦਾ। ਤੇ ਜਿਹੜਾ ਵਿਹਲੜ ਆ, ਉਹ ਕੰਮ ਨਹੀਂ ਕਰਦਾ, ਉਹਨੂੰ ਬਹਾਨਿਆਂ ਦਾ ਨਹੀਂ ਘਾਟਾ ਹੁੰਦਾ। ਬਿਲਕੁਲ। ਕਦੀ ਕਰੂ ਲੱਤ ਦੁਖਦੀ ਹੈ, ਕਦੀ ਕਰੂਗਾ ਮੇਰਾ ਕੋਈ ਸੱਜਣ ਆਉਣਾ ਘਰ, ਮੈਂ ਨਹੀਂ ਕੰਮ ਤੇ ਜਾ ਸਕਦਾ। ਬਿਲਕੁਲ। ਉਹਨੇ ਬਹਾਨੇ ਲਾਈ ਜਾਣਾ, ਵਿਹਲੇ ਰਹਿਣਾ। ਬਿਲਕੁਲ। ਪਰ ਅਸੀਂ ਵਿਹਲੇ ਨਹੀਂ ਰਹਿ ਸਕਦੇ। ਕਿਤੇ ਢਿੱਲ ਮੱਠ ਹੋਵੇ ਤਾਂ ਵੀ ਅਸੀਂ ਸੱਜੇ ਜੇ ਤੁਰ ਹੀ ਪੈਣਾ।
ਤੁਰ ਹੀ ਪੈਣਾ।
ਤੇ ਕੋਈ ਨਾ ਕੋਈ ਬਾਹਰ ਫਿਰਦਿਆਂ ਫਿਰਦਿਆਂ ਟਾਈਮ ਬਤੀਤ ਬੜਾ ਵਧੀਆ ਹੁੰਦਾ। ਘਰ ਬਹਿ ਜਾਈਏ ਤੇ ਕਿਸੇ ਨੂੰਹ ਨੂੰ, ਕਿਸੇ ਪੋਤੀ ਪੋਤੇ ਨੂੰ ਆਖਣਾ ਪੈਂਦਾ, ਤੂੰ ਉਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ। ਤੇ ਉਹਨਾਂ ਦਾ ਮਨ ਦੁਖੀ ਹੁੰਦਾ।
ਦੁਖੀ ਹੁੰਦਾ ਜੀ।
ਬਾਹਰ ਫਿਰਦੇ ਰਹੀਏ ਤੇ ਅਰਮਾਨ ਨਾਲ ਨਾਲੇ ਲੱਤਾਂ ਲੁੱਤਾਂ ਥੱਕ ਜਾਂਦੀਆਂ, ਨਾਲੇ ਸ਼ਾਮ ਨੂੰ ਨੀਂਦ ਵਧੀਆ ਆ ਜਾਂਦੀ ਆ, ਨਾਲੇ ਕੋਈ ਜੇਬ 'ਚ ਖਰਚਾ ਖੁਰਚਾ ਮਿਲ ਜਾਂਦਾ, ਤੇ ਨਾਲੇ ਕੋਈ ਘਰ ਦੇ ਜੀ ਆ ਜਾਣ ਸੌਖੇ, ਨਾਲੇ ਜੋ ਬੂਹੇ ਲੰਘੀਦਾ ਨਾ ਉਦੋਂ ਭੱਜ ਕੇ ਲੱਤਾਂ ਵੱਲ ਨੂੰ ਆਂਦੇ ਬੱਚੇ, ਅੱਛਾ ਜੀ। ਕੀ ਲਿਆਂਦਾ ਖਾਣ ਨੂੰ, ਕੀ ਲਿਆਂਦਾ ਖਾਣ ਨੂੰ? ਜੇ ਖੜਿਆ ਕੋਈ ਤੇ ਖਾਣ ਨੂੰ ਦੇ ਦੇਣਾ, ਨਹੀਂ ਤੇ ਆਖਿਆ ਲੈ ਫੜੋ ਪੈਸੇ ਤੇ ਹੱਟੀਓਂ ਲੈ ਆਓ, ਮੂੰਗਫਲੀ ਲੈ ਆਓ, ਭੁਜੀਆ ਲੈ ਆਓ, ਜੋ ਤੁਹਾਡੇ ਕੋਲ ਸ਼ਰਧਾ ਲੈ ਆਓ।
ਲੈ ਆਓ।
ਤੇ ਹਾਂ, ਬਿਲਕੁਲ। ਇਹ ਕਰਕੇ ਟਾਈਮ ਇਹਦੇ ਨਾਲ ਬੜਾ ਬਤੀਤ ਸੌਖਾ ਹੁੰਦਾ।
ਸੌਖਾ ਹੁੰਦਾ। ਹਾਂ। ਬਾਪੂ ਜੀ, ਇਹ ਕਿਹੜਾ ਪਿੰਡ ਰੂੜੇ ਹਾਂਸਲ ਤਰਨਤਾਰਨ ਤੋਂ ਕਿੰਨਾ ਹੈ?
ਹੈ ਜੀ 6 ਕੁ ਕਿਲੋਮੀਟਰ।
ਸਾਨੂੰ ਜਿਹੜੇ ਵੀਰੇ ਨੇ ਦੱਸਿਆ, ਕਹਿੰਦੇ ਬਾਪੂ ਸਫ਼ਰ ਬਹੁਤ ਕਰਦੇ ਨੇ, 60-70 ਕਿਲੋਮੀਟਰ ਤਾਂ ਬਾਪੂ ਐਂ ਗੇੜਾ ਗੂੜਾ ਹੀ ਕੱਢ ਲੈਂਦੇ ਨੇ ਤੁਰ ਫਿਰ ਕੇ ਹੀ। ਜਦੋਂ ਵਾਟ ਤੁਰ ਤੁਰ ਕੇ ਨਿਕਲਦੇ ਨੇ ਜਾਂ ਆਉਂਦੇ ਜਾਂਦੇ ਨੇ, 60-70 ਕਿਲੋਮੀਟਰ ਦੀ ਵਾਟ ਤਾਂ ਤੁਰ ਫਿਰ ਕੇ ਕੱਢ ਕੇ ਮਿਹਨਤ ਕਰਦੇ ਨੇ, ਹੱਡ ਪੈਰ ਨਹੀਂ ਦੁਖਦੇ। ਸਹੀ ਹੈ ਜੀ ਇਹ?
ਬਿਲਕੁਲ ਸਹੀ ਹੈ ਜੀ। ਇਹ ਤੰਦਰੁਸਤੀ ਹੈ ਮਹਾਰਾਜ ਨੇ ਬੜੀ।
ਤੰਦਰੁਸਤੀ ਹੈ।
ਵਧੀਆ ਤੇ ਲੱਤਾਂ ਪੈਰ ਤੁਰਦੇ ਆ, ਅੱਖਾਂ ਵੀ ਠੀਕ ਆ, ਉਮਰ ਦੇ ਹਿਸਾਬ ਨਾਲ ਜਿੰਨੀ ਕੁ ਹੁੰਦੀਆਂ। ਓਕੇ। ਹੋਰ ਕੰਨ, ਅੱਖ ਸਭ ਜਿਹਾ ਲੱਤਾਂ ਪੈਰ ਸਭ ਤੁਰਦੇ ਆ। ਬੜੀ ਮਹਾਰਾਜ ਦੀ ਕਿਰਪਾ।
ਕਿਰਪਾ ਹੈ।
ਹਾਂਜੀ।
ਪਰਿਵਾਰ ਤਾਂ ਕਹਿੰਦਾ ਹੋਊਗਾ ਕਿ ਨਾ ਕਰੋ ਕੰਮ, ਬੈਠੋ ਮੰਜੇ ਤੇ, ਪੋਤੇ ਪੋਤੀਆਂ ਨੂੰ ਖਿਡਾਓ, ਤੁਸੀਂ ਕਿਉਂ ਕੰਮ ਕਰਦੇ? ਪਰਿਵਾਰ ਕਹਿੰਦਾ ਨਹੀਂ ਕੋਈ?
ਨਹੀਂ ਜੀ, ਕੋਈ ਨਹੀਂ ਕਹਿੰਦਾ। ਨਹੀਂ।
ਰੋਕਦੇ ਟੋਕਦੇ ਨਹੀਂ?
ਰੋਕਦੇ ਟੋਕਦੇ ਨਹੀਂ ਕਿਸੇ ਕਰਕੇ ਵੀ ਜੇ ਤੇ ਉਹ ਪਰਿਵਾਰ ਹੋਵੇ ਨਾ ਕਿ ਨੌਕਰੀ ਨਾਕਰੀ ਤੇ ਲੱਗਾ ਤੇ ਵਾਹਵਾ ਕਿੰਨੇ ਸਾਰੇ ਪੈਸੇ ਕਮਾਉਂਦਾ ਹੋਵੇ, 25-30 ਹਜ਼ਾਰ, 50 ਹਜ਼ਾਰ, ਫੇਰ ਤੇ ਉਹਨਾਂ ਨੂੰ ਔਖਾ ਵੀ ਸਾਨੂੰ ਕੋਈ ਮਿਹਣਾ ਮਾਰੂਗਾ ਵੀ ਤੁਹਾਡਾ ਬਾਪੂ ਨਾ ਤੁਰਿਆ ਫਿਰਦਾ ਤੇ ਤੁਸੀਂ ਉਹਨੂੰ ਰੋਟੀ ਨਹੀਂ ਦਿੰਦੇ। ਪਰ ਉਹਨਾਂ ਦਾ ਆਪਦਾ ਹੀ ਮਸਾਂ ਸਰਦਾ, ਦਿਹਾੜੀ ਦਾ ਪਾਜਾ ਕਰਦੇ ਆ ਤੇ ਮਸਾਂ ਉਹਨਾਂ ਦਾ ਝੁਲਕਾ ਝੁਲਕੀ ਆਪਦਾ ਸਰਦਾ।
ਓਕੇ।
ਹਾਂਜੀ।
ਤੇ ਬਾਪੂ ਜੀ, ਕੈਲੰਡਰ ਕਿੰਨੇ ਦਾ ਵੇਚਦੇ ਹੋ ਇਹ?
ਵੇਚਦੇ ਹਾਂ ਜੀ 30 ਕੁ ਰੁਪਏ ਦਾ।
30 ਕੁ ਰੁਪਏ ਦਾ ਵੇਚ ਦਿੰਦੇ ਹੋ। ਤੇ ਮੇਰੇ ਖਿਆਲ ਨਾਲ ਕਈ ਵਾਰ ਤਾਂ ਫ੍ਰੀ ਵੀ ਦੇਣਾ ਪੈਂਦਾ ਹੋਣਾ।
ਹਾਂਜੀ, ਹਾਂਜੀ, ਕਿਸੇ ਵੇਲੇ ਕੋਈ ਇਹੋ ਜਿਹਾ ਮਿਲ ਜਾਂਦਾ।
ਮਿਲ ਜਾਂਦੇ ਨੇ ਸੱਜਣ।
ਕਈ ਵਾਰ ਕੋਈ ਸੱਜਣ ਮਿੱਤਰ ਵੀ ਕੋਈ ਬੱਚਾ ਕਿਸੇ ਦਾ ਜਿੱਦੇ ਪਿਆ ਹੋਇਆ, ਆਖੇ ਮੈਂ ਊੜਾ ਐੜਾ ਵੀ ਲੈਣਾ ਵਾ।
ਊੜਾ ਐੜਾ ਲੈਣਾ।
ਤੇ ਜੇ ਕੋਈ ਨਹੀਂ ਬੀਬੀ ਪੈਸੇ ਭਰਦੀ ਤੇ ਉਹਨੂੰ ਆਖੀਦਾ, ਚੱਲ ਜੇ ਥੋੜ੍ਹੇ ਪੈਸੇ ਹੈਗੇ ਥੋੜ੍ਹੇ ਦੇ, ਨਹੀਂ ਤੇ ਲੈ ਜਾ, ਕੋਈ ਗੱਲ ਨਹੀਂ, ਫ੍ਰੀ ਵੀ ਲੈ ਜਾਈਂ। ਕਿਤੇ ਇੱਕ ਅੱਧਾ ਇਹੋ ਜਿਹਾ ਚਾਂਸ ਮਿਲ ਜਾਏ, ਕੋਈ ਗੱਲ ਨਹੀਂ, ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ।
ਹਾਂਜੀ।
ਬਾਪੂ ਜੀ, ਫਿਰ ਆਪਾਂ ਊੜੇ ਐੜੇ ਦੀ ਗੱਲ ਕੀਤੀ ਹੈ। ਹਾਂਜੀ। ਇਹ ਸਾਰਾ ਪੰਜਾਬੀ ਦੇ ਦੂਜੇ ਪਾਸੇ ਘੁਮਾਇਓ। ਇਹਦੇ ਵਿੱਚ ਹੈ ਨਾ ਸਾਰਾ ਊੜਾ ਊਠ, ਐੜਾ ਅੱਖ, ਜਿਵੇਂ ਆਪਾਂ ਕਾਇਦਿਆਂ ਦੇ ਵਿੱਚ ਪੰਜਾਬੀ 'ਚ ਪੜ੍ਹਦੇ ਹੁੰਦੇ ਸੀ, ਉਵੇਂ ਹੀ ਲਿਖਿਆ ਹੈ ਸਾਰਾ।
ਉਵੇਂ ਜੀ, ਹਾਂਜੀ।
ਤੇ ਮਾਂ ਬੋਲੀ ਬਾਰੇ ਕੁਝ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ?
ਮਾਂ ਬੋਲੀ ਬਾਰੇ ਜੀ, ਇਹਦੇ ਵਿੱਚ ਸਾਰਿਆਂ ਨੂੰ ਜਾਣਕਾਰੀ ਮਿਲੂ ਜੀ। ਜਿਹਦੇ ਕੋਲ ਜਿਹੜਾ ਜ਼ਿਆਦਾ ਇੰਗਲਿਸ਼ ਵੱਲੇ ਭੱਜਦਾ, ਉਹਦੇ ਵੀ ਘਰੇ ਚਾਰਟ ਲੱਗਾ ਹੋਊਗਾ ਤੇ ਬੱਚੇ ਜਿਹੜੇ ਉਹ ਜਾਣਕਾਰੀ ਕਰਨਗੇ।
ਜਾਣਕਾਰੀ ਕਰਨਗੇ।
ਤੇ ਮਾਂ ਬੋਲੀ ਬਚੀ ਰਹੂਗੀ।
ਬਚੀ ਰਹੂਗੀ।
ਹਾਂਜੀ।
ਤੇ ਬਾਪੂ ਜੀ, ਫਿਰ ਘਰ ਬਾਰ ਤਾਂ ਤੁਹਾਡਾ ਆਪਦਾ ਹੈ?
ਹਾਂ, ਘਰ ਬਾਰ ਆਪਦਾ, ਆਪਦਾ।
ਘਰ ਬਾਰ ਆਪਦਾ ਹੈ।
ਹਾਂਜੀ।
ਬੇਟੇ ਵਿਆਹੇ ਹੋਏ ਨੇ?
ਬੇਟੇ ਵਿਆਹੇ ਆ ਜੀ, ਧੀਆਂ ਪੁੱਤਾਂ ਵਾਲੇ ਆ।
ਧੀਆਂ ਪੁੱਤਾਂ ਵਾਲੇ ਆ। ਬਾਪੂ ਜੀ, ਸੱਥਾਂ ਸੁੱਥਾਂ 'ਚ ਬਹਿਣ ਨੂੰ ਦਿਲ ਨਹੀਂ ਕਰਦਾ? ਕਿਉਂਕਿ ਜਦੋਂ ਬਜ਼ੁਰਗ ਹੋ ਜਾਂਦੀ, ਉਮਰ ਵੱਧ ਜਾਂਦੀ ਤਾਂ ਸੱਥਾਂ 'ਚ ਬਹਿੰਦੇ ਨੇ ਬਜ਼ੁਰਗ, ਗੱਲਾਂ ਬਾਤਾਂ ਕਰਦੇ ਨੇ, ਤਾਸ਼ ਖੇਡਦੇ ਨੇ, ਬੋਹੜ ਥੱਲੇ ਛਾਵੇਂ ਬਹਿਣਾ, ਆਉਂਦੇ ਜਾਂਦੇ ਰਾਹੀਆਂ ਨੂੰ ਰਾਹ ਦੱਸਣਾ, ਕਦੇ ਦਿਲ ਨਹੀਂ ਕੀਤਾ ਜੀ?
ਵੇਖੋ ਜੀ, ਜਿਹੜਾ ਵਿਹਲੇ ਬਹਿ ਕੇ ਤਾਸ਼ਾਂ ਤੂਸ਼ਾਂ ਖੇਡਣੀਆਂ ਨਾ, ਉਹਦੇ ਕਲੇ ਦਾ ਹੀ ਘਰ ਹੁੰਦਾ।
ਓਕੇ ਜੀ।
ਹਾਂਜੀ। ਕਈ ਵਾਰ ਤਾਸ਼ ਖੇਡਦੇ ਖੇਡਦੇ ਬਜ਼ੁਰਗ ਵੀ ਲੜ ਪੈਂਦੇ ਆ।
ਲੜ ਪੈਂਦੇ ਜੀ? ਹਾਂਜੀ। ਹੋਇਆ ਕਦੀ ਇਹ?
ਆਹੋ ਜੀ, ਇੱਕ ਵਾਰ ਵੇਖਿਆ ਮੈਂ ਚਾਂਸ, ਇੱਕ ਨੇ ਨਾ 10 ਰੁਪਈਏ ਸ਼ਰਤ ਲਾ ਕੇ ਤਾਸ਼ ਖੇਡਦੇ।
ਅੱਛਾ ਜੀ।
ਤੇ ਉਹ ਜਿਹਨੇ ਸ਼ਰਤ ਜਿੱਤ ਲਈ, ਆਂਹਦਾ ਕੱਢ 10 ਰੁਪਈਏ। ਉਹ ਆਂਹਦਾ ਵੀ ਤੂੰ ਨਗਦੀ ਦੇਣਾ ਨਾ।
ਅੱਛਾ ਜੀ।
ਜਦੋਂ ਹੁਣ ਕੋਲ ਦੇ ਦੂੰਗਾ।
ਅੱਛਾ ਜੀ।
ਉਹਨੇ ਗਰਮੀਆਂ 'ਚ ਝੱਗਾ ਲਾਹ ਕੇ ਟੰਗਿਆ ਬੋਹੜ ਦੀ ਟਾਹਣੀ ਨਾਲ।
ਅੱਛਾ ਜੀ।
ਉਹਨੇ ਝੱਗਾ ਲਾਹ ਕੇ ਮਾਰਿਆ ਕੱਛੇ, ਆਂਹਦਾ ਚੰਗਾ ਜੇ ਉਹ ਝੱਗਾ ਉਦੋਂ ਮਿਲੂ ਜਦੋਂ ਰੁਪਈਏ 10 ਦੇ ਦੇਂਗਾ।
ਰੁਪਈਏ 10 ਦੇ। ਦੇਖਿਆ, ਅੱਖੀਂ ਦੇਖਿਆ ਤੁਸੀਂ?
ਅੱਖੀਂ ਦੇਖਿਆ। ਹੈਂ? ਤੇ ਇਹੋ ਜਿਹੀਆਂ ਗੱਲਾਂ ਹਾਸੇ ਵਾਲੀਆਂ ਵੀ ਆ ਤੇ ਸੱਚੀਆਂ ਵਾ ਗੱਲਾਂ, ਇਹ ਅੱਖੀਂ ਵੇਖੀ ਗੱਲ।
ਪਰ ਕਹਿ ਦਿੰਦੇ ਨੇ ਕਿ ਜਿਹੜੇ ਬਜ਼ੁਰਗ ਹੁੰਦੇ ਨੇ ਹਨਾ, ਸੱਥਾਂ 'ਚ ਬਹਿੰਦੇ ਨੇ, ਹਾਂਜੀ। ਉਹ ਪਿੰਡਾਂ ਦੇ CCTV ਕੈਮਰੇ ਹੁੰਦੇ ਨੇ, ਜਿਹੜੇ ਅੱਜ ਕੱਲ੍ਹ ਕੈਮਰੇ ਕੰਪਿਊਟਰਾਂ ਨਾਲ ਚੱਲਦੇ ਨੇ।
ਹਾਂਜੀ।
ਉਹ ਕੈਮਰੇ ਹੁੰਦੇ ਆ ਪਿੰਡਾਂ ਦੇ, ਹਾਂ। ਆਉਂਦੇ ਜਾਂਦੇ ਨੂੰ ਦੇਖਣਾ, ਆਹ ਬੰਦਾ ਫਲਾਨੇ ਘਰੇ ਆਇਆ, ਬੰਦਾ ਫਲਾਨੇ ਘਰੋਂ ਇੱਧਰ ਗਿਆ। ਹਾਂਜੀ। ਉਦੋਂ ਤਾਂ ਕਹਿੰਦੇ ਨੂੰਹਾਂ ਵੀ ਘੁੰਡ ਕੱਢ ਕੇ ਜਾਂਦੀਆਂ, ਨਹੀਂ ਨਹੀਂ ਬਜ਼ੁਰਗ ਬੈਠੇ ਹੋਣੇ ਆ, ਪਰ ਉਹ ਗੱਲਾਂ ਮੇਰੇ ਖਿਆਲ ਨਾਲ ਹੁਣ ਰਹਿ ਨਹੀਂ ਗਈਆਂ।
ਨਹੀਂ ਜੀ ਨਹੀਂ, ਹੁਣ ਤੇ ਨੂੰਹਾਂ ਨਹੀਂ ਘੁੰਡ ਕੱਢਦੀਆਂ ਤੇ ਨਾ ਭਰਜਾਈਆਂ ਕੱਢਦੀਆਂ, ਹੁਣ ਤੇ ਸਗੋਂ ਨਾ ਸਿਰ ਨੰਗਾ ਰੱਖਣ ਡੈ ਪਈਆਂ। ਤੇ ਚਲੋ ਮਰਜ਼ੀ ਉਹਨਾਂ ਦੀ, ਨੌਜਵਾਨਾਂ ਦੀ, ਆਖਦੇ ਤੇ ਤੁਹਾਨੂੰ ਕੀ ਪਤਾ, ਇਹ ਜ਼ਮਾਨਾ ਅੱਗੇ ਚਲੇ ਗਿਆ।
ਜੀ, ਜੀ।
ਤੇ ਸਾਨੂੰ ਤੇ ਜਾਪਦਾ ਵੀ ਜ਼ਮਾਨਾ ਚੰਗਾ ਨਹੀਂ ਗਾ। ਜੀ। ਕਿਉਂਕਿ ਵਾਲ ਨੰਗੇ ਹੋਣ ਤੇ ਕੋਈ ਰੋਟੀ ਪਾਣੀ ਕਰਨ ਲੱਗਿਆਂ ਵਿੱਚ ਜੀ ਵਾਲ ਕਿਰਦੇ ਆ।
ਬਿਲਕੁਲ ਜੀ।
ਤੇ ਨਾਲੇ ਲੀੜੇ ਕੱਪੜੇ ਨਾਲ ਬੰਦਾ ਵਾ ਜਨਾਨੀਆਂ ਸੋਹਣਾ ਲੱਗਦਾ।
ਬਿਲਕੁਲ ਜੀ।
ਹਾਂਜੀ।
ਤੇ ਬਾਪੂ ਜੀ, ਜੇ ਹੁਣ ਗੱਲ ਕਰੀਏ ਤਾਂ ਕਿਸੇ ਤਰ੍ਹਾਂ ਦੀ ਕਿਸੇ ਮਦਦ ਦੀ ਲੋੜ ਹੈਗੀ ਹੈ ਤੁਹਾਨੂੰ ਕਿ ਸਰਦਾ ਹੈ ਵਧੀਆ?
ਬੜੀ ਕਿਰਪਾ ਰੱਬ ਦੀ, ਸਾਨੂੰ ਰੋਟੀ ਪਾਣੀ ਖਾਣ ਜੋਗਾ ਮਹਾਰਾਜ ਦੇਈ ਜਾਂਦਾ।
ਦੇਈ ਜਾਂਦਾ।
ਦੇਈ ਜਾਂਦਾ। ਸੂਰਜ ਨਿਕਲਦਿਆਂ ਤੁਰ ਜਾਈਦਾ ਤੇ ਘੁੰਮ ਘਾਮ ਕੇ ਸ਼ਾਮ ਨੂੰ ਘਰ ਜਾਈਦਾ। ਬੜੀ ਮਹਾਰਾਜ ਦੀ ਕਿਰਪਾ।
ਬਾਪੂ ਜੀ, ਜਿਹੜਾ ਫਿਰ ਤੁਸੀਂ ਜਨਮ ਤੁਹਾਡਾ ਕਾਫੀ ਪੁਰਾਣਾ ਹੋਊਗਾ, ਮੇਰੇ ਖਿਆਲ ਨਾਲ 75 ਸਾਲ ਉਮਰ ਦੱਸ ਰਹੇ ਹੋ ਤੁਸੀਂ।
ਹਾਂਜੀ, ਹਾਂਜੀ।
ਤੇ ਉਦੋਂ ਦੀਆਂ ਖੁਰਾਕਾਂ ਹੀ ਹੈ ਜਿਹੜੀਆਂ ਹੁਣ ਤੱਕ ਤੁਹਾਨੂੰ ਲਈ ਫਿਰਦੀਆਂ?
ਹਾਂਜੀ, ਉਦੋਂ ਖੁਰਾਕਾਂ ਬੜੀਆਂ ਵਧੀਆ ਸੀ ਜੀ। ਬਾਹਰ ਪਸ਼ੂ ਪਸ਼ੂ ਚਾਰਦੇ ਆ, ਹੋਲਾਂ ਵੀ ਭੁੰਨ ਲਈਦੀਆਂ ਸੀ।
ਓਕੇ ਜੀ।
ਤੇ ਉਹ ਮੋੜੀਆਂ ਇਕੱਠੀਆਂ ਕਰਕੇ ਛੋਲੇ ਰੱਖ ਦੇਣੇ ਤੇ ਅੱਗ ਲਾ ਦੇਣੀ, ਉਹ ਡੱਡੇ ਕਿਰ ਕੇ ਥੱਲੇ ਤੇ ਉਹ ਚੁਗ ਚੁਗ ਕੇ ਖਾਈ ਜਾਣੇ।
ਅੱਛਾ ਜੀ।
ਧੂੰਏਂ ਤੋਂ। ਕਈ ਵਾਰ ਛੱਲੀਆਂ ਭੁੰਨ ਭੁੰਨ ਕੇ ਖਾਈ ਜਾਣੀਆਂ।
ਭੁੰਨ ਭੁੰਨ ਕੇ।
ਕਈ ਵਾਰ ਖਰਬੂਜੇ ਖਰਬਾਜੇ ਬਾਹਰ ਬੜੇ ਹੁੰਦੇ ਸੀ। ਉਹ ਜਿਹਦਾ ਵੇਖਣਾ ਖੇਤ 'ਚ ਵੀ ਤੋੜ ਲਿਆਉਣੇ, ਉਦੋਂ ਕੋਈ ਏਡਾ ਕੋਈ ਝਿੜਕਦਾ ਨਹੀਂ ਕੋਈ।
ਝਗੜਾ ਨਹੀਂ ਹੁੰਦਾ।
ਹਾਂ, ਜੇ ਕਿ ਮਾੜੀ ਮੋਟੀ ਆਵਾਜ਼ ਮਾਰੀ ਤੇ ਆਖੇ ਖਾਣ ਜੋਗੇ ਥੋੜੇ, ਅਸੀਂ ਕਿਹੜੇ ਵੇਚਣੇ ਆ।
ਅੱਛਾ ਜੀ।
ਹਾਂਜੀ।
ਐਂ ਸਿਸਟਮ ਹੁੰਦਾ ਸੀ।
ਹਾਂ, ਕੋਈ ਇਹੋ ਜਿਹੀਆਂ ਚੀਜ਼ਾਂ ਤੋਂ ਕੋਈ ਨਹੀਂ ਰੋਕਦਾ। ਮਾੜਾ ਮੋਟਾ ਦਬਕਾ ਮਾਰਦਾ ਹੁੰਦਾ ਖੇਤੀ ਵਾਲਾ। ਜੀ। ਉਦੋਂ ਵੀ ਸਾਡੀਆਂ ਛੱਲੀਆਂ ਕੱਲ੍ਹ ਵੀ ਤੋੜੀਆਂ, ਉਹ ਭੁੰਨੀਆਂ, ਚਾਚਾ ਤਾਇਆ ਭੁੰਨ ਕੇ ਚੱਬ ਲਈਆਂ ਸੀ, ਕਿਤੇ ਵੇਚੀਆਂ। ਹਾਂ। ਤੇ ਉਹ ਅਗਲਾ ਖੁਸ਼ ਹੋ ਜਾਂਦਾ ਸੀ।
ਬਾਪੂ ਜੀ, ਨਾਂ ਕੀ ਦੱਸਿਆ ਜੀ ਤੁਸੀਂ ਆਪਣਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਉਮਰ 75 ਸਾਲ ਦੱਸੀ ਹੈ ਨਾ?
ਹਾਂਜੀ, ਹਾਂਜੀ।
ਸੋ ਦਰਸ਼ਕੋ, ਇਹ ਬਾਪੂ ਗੁਰਦੀਪ ਸਿੰਘ ਹੈ, ਤਰਨਤਾਰਨ ਜ਼ਿਲ੍ਹੇ ਦਾ ਰੂੜੇ ਹਾਸਲ ਪਿੰਡ ਦੇ ਰਹਿਣ ਵਾਲੇ ਨੇ। ਹੱਥਾਂ ਦੇ ਵਿੱਚ ਕੈਲੰਡਰ ਲੈ ਕੇ ਐਂ ਹੀ ਨਿਕਲਦੇ ਨੇ, ਮਿਹਨਤ ਕਰਦੇ ਨੇ, ਮਿਹਨਤ ਸਦਕੇ ਕਮਾਉਂਦੇ ਨੇ, ਪਰਿਵਾਰ ਖੁਸ਼ੀ ਨਾਲ ਵਸਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਪਰ ਇੱਕ ਕਹਿ ਲਓ ਕਿ ਬੈਠਣਾ ਨਹੀਂ ਚਾਹੁੰਦੇ ਇਹ ਬਜ਼ੁਰਗ ਮੰਜੇ ਤੇ, ਕਿ ਬੈਠ ਕੇ ਤੇ ਹੱਡ ਪੈਰ ਜੁੜੇ ਜਾਣ। ਸੋ ਯਾਰ, ਬਹੁਤ ਵਧੀਆ ਲੱਗਾ ਮਿਲ ਕੇ, ਬਾਪੂ ਦੀਆਂ ਗੱਲਾਂ ਰੌਣਕੀ ਸੀਗੀਆਂ ਕਿ ਝੱਗਾ ਕੱਛੇ ਮਾਰ ਕੇ ਲੈ ਗਿਆ, ਕਹਿੰਦਾ ਵੀ 10 ਰੁਪਏ ਹੋਣਗੇ ਦੇ, ਝੱਗਾ ਲੈ ਜੀਂ। ਬਾਹਰ ਬਜ਼ੁਰਗਾਂ ਦਾ ਹੁੰਦਾ ਹੀ ਹੈ, ਕਿਉਂਕਿ ਅੱਜ ਕੱਲ੍ਹ ਲੋਕ ਕਹਿੰਦੇ ਨੇ ਕਿ ਜਿਹੜੇ ਬਜ਼ੁਰਗ ਹੁੰਦੇ CCTV ਕੈਮਰੇ ਹੁੰਦੇ ਨੇ, ਜਿਹੜੀਆਂ ਨੂੰਹਾਂ ਹੁੰਦੀਆਂ ਨੇ, ਪਿੰਡਾਂ ਦੇ ਆਉਣ ਜਾਣ ਵਾਲੇ ਲੋਕ ਹੁੰਦੇ ਨੇ, ਉਹ ਸੰਗ ਕੇ ਨਿਕਲਦੇ ਹੁੰਦੇ ਸੀ, ਪਰ ਉਹ ਸਮਾਂ ਹੁਣ ਰਹਿ ਨਹੀਂ ਗਿਆ। ਬਹੁਤ ਘੱਟ ਪਿੰਡਾਂ 'ਚ, ਇੱਧਰਲੇ ਏਰੀਏ 'ਚ ਦੇਖਣ ਨੂੰ ਮਿਲਦਾ ਹੈ। ਸੋ ਕਿਵੇਂ ਦੀ ਲੱਗੀ ਬਾਪੂ ਦੀ ਗੱਲਬਾਤ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।